ਠੀਕ ਆ।
ਕੱਲ ਤਾਰੀ ਬਾਬੇ ਤੋਂ ਦੁਬਾਰਾ ਤਾਰੀ ਕੁੱਸੇ ਵਾਲਾ ਬਣਾਤਾ ਫੇਰ ਇੱਕ ਆਪਣੇ ਨਿਹਾਲੇ ਵਾਲੇ ਵਾਲੇ ਬੰਦੇ ਨੇ ਏਰੀਆ।
ਠੀਕ ਆ।
ਉਹ ਜਾਣਦਾ ਨਾਲੇ ਮੈਨੂੰ ਉਹ।
ਹਾਂ।
ਪਤਾ ਨਹੀਂ ਕੌਣ ਆ ਉਹ। ਮੈਂ ਕਿਹਾ ਕੋਈ ਆਸੇ ਪਾਸਿਓਂ ਪੁੱਛ ਲਾ, ਮੈਂ ਤਾਰੀ ਆ।
ਹਾਂ।
ਕੀ ਬਿਮਾਰੀ? ਉਹ ਤੂੰ ਮਾੜਾ ਜਿਹਾ ਫੋਨ ਕਹਿੰਦਾ ਰਿਕਾਰਡਿੰਗ ਤੇ ਲਾ, ਤੇਰਾ ਧੂਆਂ ਕੱਢ ਦਿਆਂਗੇ।
ਅੱਛਾ।
ਬੱਲੇ।
ਹਾਂ।
ਮੈਂ ਕਿਹਾ ਅੱਛਾ।
ਹਾਂ।
ਹਾਂ, ਮੈਂ ਕਿਹਾ ਪੁੱਤ ਪੋਤੜੇ ਬੰਨ ਲਾ ਹੁਣ ਫਿਰ।
ਆ ਜਾ।
ਵਿੱਚੇ ਨਿਕਲਣੀ ਹੁਣ। ਮੈਂ ਕਿਹਾ ਤੈਨੂੰ ਦੱਸਤਾ ਮੈਂ ਬਾਬਾ, ਮੁੜ ਕੇ ਪਾਣੀ ਨਾ ਖੜੇ ਸਾਲੇ ਤੇ। ਪਹਿਲਾਂ ਤਾਂ ਜਾਂਟੇ ਨੇ ਫੋਨ ਲਾਇਆ, ਕਹਿੰਦਾ ਭਰਾ ਜੀ ਪਹਿਲਾਂ ਤਾਂ ਅਸੀਂ ਆ ਰਹੇ ਰੇਡੀਓ।
ਅੱਛਾ ਅੱਛਾ। ਹਾਂ।
ਉਹ ਮਾਰ ਕੇ ਚੰਡੀਗੜ੍ਹੋਂ ਫੋਨ ਲਾਦਾ।
ਹਾਂ।
ਉਹ ਕਹਿੰਦੇ ਸੰਗਤਾਂ ਚੱਲ ਰਹੀਆਂ ਭਾਜੀ, ਕੀ ਗਲਤੀ ਕਰ ਲਈ?
ਹਾਂ।
ਕਿ ਲੱਤਾਂ ਚੰਗੀਆਂ ਨਹੀਂ ਲੱਗਦੀਆਂ। ਕਹਿੰਦਾ ਨਹੀਂ, ਮੇਰੀ ਮਾਂ ਬਿਮਾਰ ਆ, ਮੈਂ ਗਰੀਬ ਬੰਦਾ ਬਾਈ।
ਹਾਂ।
ਮੈਥੋਂ ਗਲਤੀ ਹੋ ਗਈ। ਉਹ ਉਹ ਬੰਦਾ ਸੀਗਾ ਜਿਹਨੇ ਊਂ ਹੀ ਕੁੱਟ ਖਾ ਲਈ ਸੀ।
ਗਲਤੀ ਮੰਨ। ਸੰਨੇ ਸਾਨੀ।
ਉਹ ਹਲੋ ਵਰਤੀਆਂ ਲੱਤਾਂ ਚੱਕਤੀਆਂ।
ਹਾਂ ਬਟ
ਆਪਾਂ ਤਾਂ ਹੋਰ ਪਿੰਡ ਲਈ ਜਾਂਦੇ ਸੀ, ਉਹ ਹੋਰ ਪਿੰਡ ਦਾ।
ਅੱਛਾ ਅੱਛਾ।
ਕਹਿੰਦਾ ਅਗਰ ਤੂੰ ਮੈਨੂੰ ਪਿੰਡ ਦੀ ਬਦਨਾਮੀ ਕਰਦੇ ਆ। ਮੈਂ ਕਿਹਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਲਿਆ, ਹੁਣ ਕਰਾਂਗੇ।
ਅੱਛਾ।
ਹੈਂ। ਮੈਂ ਕਿਹਾ ਤੂੰ ਰਹਿਣ ਦੇ, ਮੈਂ ਕਿਹਾ ਰਹਿਣ ਦੇ।
ਫੇਰ ਚੁੱਪ ਕਰ ਗਿਆ। ਹਾਂ।
ਉਹ ਭੈਣ ਦਾ ਯਾਰ ਕਹਿੰਦਾ ਡਿੱਗੀ ਗਧੇ ਤੋਂ ਗੁੱਸਾ ਘੁਮਿਆਰੀ ਤੇ।
ਹੋਰ ਭਰਾ ਕੀ? ਠੀਕ ਆ।
ਉਹ ਕੁੜੀ ਆ ਹੱਥ ਨੇ ਹਜ਼ਾਰ ਵਾਲਾ ਵਿਚਾਰਾ ਕੁੱਟਿਆ ਗਿਆ।
ਤੁਸੀਂ ਵੜਤਾ।
ਹੋਰ ਯਾਰ।